ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਈਡੈਂਟੀਫਾਈ ਹੋਏ ਨੇ, ਜਿਹਦੇ 'ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ। ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ nasha taskar ਹੈ, ਲੇਡੀ nasha taskar ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ 8 ਪਰਚੇ ਨੇ ਔਰ ਇਸ ਲੇਡੀ ਲੱਜਾ ਤੇ 5 ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ 2 ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ। ਤਾਂ ਟੋਟਲ ਪੂਰੇ ਪਰਿਵਾਰ ਤੇ 8 ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੀ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ 14 ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ 190 nasha taskar ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਹੁਣ ਤੋਂ ਇੱਕ ਹਫ਼ਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇੱਕ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਜੀ, ਬਿਲਕੁਲ ਚਲੇਗਾ ਜੀ, It will continue।
ये कार्य आगे भी चलेगा जी?
ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ। ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਈਡੈਂਟੀਫਾਈ ਹੋਏ ਨੇ, ਜਿਹਦੇ 'ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ। ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ nasha taskar ਹੈ, ਲੇਡੀ nasha taskar ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ 8 ਪਰਚੇ ਨੇ ਔਰ ਇਸ ਲੇਡੀ ਲੱਜਾ ਤੇ 5 ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ 2 ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ। ਤਾਂ ਟੋਟਲ ਪੂਰੇ ਪਰਿਵਾਰ ਤੇ 8 ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ ਪੰਜਾਬ ਸਰਕਾਰ ਦੀ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all। ਔਰ ਪਿਛਲੇ 14 ਦਿਨਾਂ 'ਚ ਫਰੀਦਕੋਟ ਪੁਲਿਸ ਨੇ ਟੋਟਲ 190 nasha taskar ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਹੁਣ ਤੋਂ ਇੱਕ ਹਫਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇੱਕ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਕਰੀਏ।
ये कार्य आगे भी चलेगा जी?
ਜੀ ਬਿਲਕੁਲ ਚਲੇਗਾ ਜੀ, it will continue.
ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਹੁਣ ਅੱਗੇ ਇਹ ਕੰਮ ਪੰਜਾਬ 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ ਪੰਜਾਬ ਛੱਡ ਕੇ ਜਾਣਾ।